ਬੀਬੀਆਂ ਭੈਣਾਂ ਨੂੰ ਵੀ ਬੇਨਤੀ ਹੈ, ਜਿਨ੍ਹਾਂ ਬੱਚੀਆਂ ਦੇ ਆਨੰਦ ਕਾਰਜ ਹੋਏ।
ਬਸ ਬਸ, ਇੱਕ ਮਿੰਟ ਖੜ ਜਾ, ਖੜ ਜਾ ਯਾਰ, ਇੱਕ ਮਿੰਟ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀ, ਪਿਆਰ ਦੇ ਨਾਲ ਦੁਬਾਰੇ ਫਿਰ ਸਾਰੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਇੱਕ ਗੁਰੂ ਦੀ ਬਖਸ਼ਿਸ਼ ਰਹਿਮਤ ਹੈ ਜੋ ਮਾਤਾ ਪਿਤਾ ਨੂੰ ਸੁਭਾਗ ਭਰੇ ਜੋੜਿਆਂ ਨੂੰ ਨਸੀਬ ਹੋ ਰਹੀ ਹੈ, ਕਿਉਂਕਿ ਸਮਾਂ ਆਪਣੇ ਬੱਚਿਆਂ ਦੇ ਹਰ ਇੱਕ ਮਾਤਾ ਪਿਤਾ ਸੰਗੀ ਸਾਥੀ ਦੇਖਣਾ ਨਸੀਬ ਕਰਦੇ ਹਨ। ਉਹਨਾਂ ਦਾ ਕੰਮ ਜਿਹੜਾ ਹੁੰਦਾ ਹੈ, ਉਹ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਅਰਸ਼ ਸੱਚਰ ਜੀ। ਦਇਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਇਆਲ ਨ ਕਬਹੂੰ ਹਰ ਰੰਗ ਮਾਣੀਐ। ਸਤਿਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਐ। ਸਤਿਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀਐ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ, ਸਤਿਗੁਰ ਹੋਏ ਦਇਆਲ ਤਾਂ ਜਮ ਕਾ ਡਰ ਨੇਹਾ। ਸਤਿਗੁਰ ਹੋਏ ਦਇਆਲ, ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ।
ਸਤਿਗੁਰ ਹੋਏ ਦਇਆਲ ਕਬਹੂ ਚੋਰੀਐ। ਜਨ ਨਾਨਕ ਦੂਜੀ ਲਾਮ ਚਲਾਈ, ਅਨਹਦ ਸ਼ਬਦ ਵਜਾ। ਸੰਤ ਜਨਾ ਹਰ ਮੇਲ ਹਰ ਪਾਇਆ, ਵਡ ਭਾਗਿਆ ਬਲਰਾਮ ਜੀਓ। ਨਿਰਮਲ ਹਰ ਪਾਇਆ, ਹਰ ਗੁਣ ਗਾਇਆ, ਗੁਰਮੁਖ ਬੋਲੀ ਹਰ ਬਾਣੀ। ਸੰਤ ਜਨਾ ਬੜ ਭਾਗੀ ਪਾਇਆ, ਹਰ ਕਥਿਆ ਅਕਾਥ ਕਹਾਣੀ। ਹਿਰਦੈ ਹਰ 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 ਤੁਨ ਉਪਜੀ, ਹਰ ਜਪੀਐ ਮਸਤਕ ਭਾਗ ਜੀਓ। ਹਰ ਜਪੀਐ ਮਸਤਕ ਭਾਗ ਜੀਓ। ਜਨ ਨਾਨਕ ਬੋਲੇ ਤੀਜੀ ਲਾਵੈ, ਹਰ ਉਪਜੈ ਮਨ ਬੈਰਾਗ ਜੀਓ। ਜਨ ਨਾਨਕ ਬੋਲ।
ਮਨ ਚਿੰਦਿਆ ਫਲ ਪਾਇਆ ਸੁਆਮੀ, ਹਰ ਨਾਮ ਵਜ।
ਹਰ ਮੀਠਾ ਲਾਇਆ ਮੇਰੇ ਕਮਾਇਆ, ਅੰਮ੍ਰਿਤ ਹਰ ਲਿਵ ਲਾਈ। ਮਨ ਚਿੰਦਿਆ ਫਲ ਪਾਇਆ ਸੁਆਮੀ, ਹਰ ਨਾਮ ਵਜੀ ਵਧਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਹਰ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੈ ਆਸੀ, ਤਨ ਹਿਰਦੈ ਨਾਮ। ਅਕਾਲ ਮੂਰਤ।
ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸੋਂ ਪਾਤਸ਼ਾਹੀਆਂ ਦੀ ਜਗਦੀ ਜੋਤ।
ਪਿੱਛੇ ਕਰ ਲਾ ਤੈਨੂੰ ਫੋਨ।
ਅਸਲ 'ਚ ਅੱਜ ਮੇਰੇ ਛੋਟੇ ਬੇਟੇ ਦਾ ਬਰਥਡੇ ਹੈ, ਉੱਨੀ ਫਰਵਰੀ ਦਾ। ਮੇਰੀ ਉਮਰ ਹੁਣ ਪੈਂਹਠ ਸਾਲ ਦੀ ਹੋ ਗਈ। ਸਾਡਾ, ਮੇਰਾ ਤੇ ਬਹੁਤ ਸ਼ੌਕ ਦਾ, ਮੇਰੇ ਬ੍ਰਦਰ ਦਾ, ਸਾਡਾ ਇੰਨਾ ਪਿਆਰ ਹੁਣ ਵੀ ਹੈਗਾ। ਪੰਜਾਹ ਸਾਲ ਤੋਂ, ਚਾਲੀ ਸਾਲ ਤੋਂ, ਤੀਹ ਸਾਲ ਤੋਂ ਲੋਕ ਇਹ ਗੱਲ ਕਹਿੰਦੇ ਸੀ ਸਾਨੂੰ ਸ਼ਹਿਰ 'ਚ ਵੀ ਰਾਮ ਲక్ష్ਮਣ ਦੀ ਜੋੜੀ ਹੈ। ਮੈਨੂੰ ਆਪਦੇ ਬੇਟੇ ਤੇ ਆਰਸ਼ ਤੇ ਬੜਾ ਫਖਰ ਮਹਿਸੂਸ ਹੋਇਆ ਜਦੋਂ ਉਹਨੇ ਇਹ ਗੱਲ ਕਹੀ, ਕਹਿੰਦਾ ਪਾਪਾ ਉੱਨੀ ਫਰਵਰੀ ਨਿਤਿਨ ਦੇ ਬਰਥਡੇ ਵਾਲੇ ਦਿਨ, ਕਹਿੰਦਾ ਲੜਕੀਆਂ ਦੀ ਆਪਾਂ ਸ਼ਾਦੀ ਦਾ ਰੱਖ ਲਈਏ ਪ੍ਰੋਗਰਾਮ। ਮੈਂ ਕਿਹਾ ਯਾਰ ਜੇ ਤੇਰੀ ਇਹ ਸੋਚ ਬਣੀ ਤਾਂ ਮੈਨੂੰ ਦਿਲੋਂ ਬਹੁਤ ਖੁਸ਼ੀ ਹੋਈ ਹੈ। ਉਹਨੇ ਆਰਸ਼ ਨੇ ਪ੍ਰੋਗਰਾਮ ਰੱਖਿਆ ਹੈ। ਮੇਰਾ ਦਿਲ ਬਹੁਤ, ਜਿਵੇਂ ਕਹਿੰਦੇ ਵੀ ਇਸ 'ਚ ਮੈਂ ਫਖਰ ਮਹਿਸੂਸ ਕਰਦਾ ਇਸ ਗੱਲ ਤੇ। ਜਿਹੜਾ ਪ੍ਰੋਗਰਾਮ ਹੈ, ਗਿਆਰਾਂ ਲੜਕੀਆਂ ਦੀ ਸ਼ਾਦੀ ਰੱਖੀ ਹੈ, ਆਪਣੇ ਸਰਾਊਂਡਿੰਗ ਏਰੀਆ ਦੀਆਂ ਲੜਕੀਆਂ, ਮੈਨੇਜ ਉਹਨਾਂ ਨੇ ਰਿਸ਼ਤੇ ਆਪ ਕੀਤੇ ਆ, ਅਸੀਂ ਉਹਨੂੰ ਇੱਥੇ ਸੋਲਮਨਾਈਜ਼ ਕੀਤੇ ਆ। ਅੱਜ ਹੁਣ ਉਹਨਾਂ ਨੂੰ ਇੱਥੇ ਇਕੱਲੀ ਇਕੱਲੀ ਬਰਾਤ ਨੂੰ welcome ਅਸੀਂ ਕਰ ਰਹੇ ਹਾਂ। ਜਿਵੇਂ ਸਾਡੇ ਆਪਦੇ ਬੱਚੇ ਦੀ, ਆਪਦੀ ਲੜਕੀ ਦੀ ਸ਼ਾਦੀ, ਉਵੇਂ ਅਸੀਂ ਬਰਾਤਾਂ ਰਿਸੀਵ ਕਰ ਰਹੇ ਹਾਂ। ਇਸ ਤੋਂ ਬਾਅਦ ਹੁਣ ਇਹ ਬ੍ਰੇਕਫਾਸਟ ਕਰ ਰਹੇ ਆ ਸਾਰੇ ਜਾਣੇ, ਲੜਕੇ ਲੜਕੀਆਂ। ਮੈਂ ਸਪੈਸ਼ਲੀ ਕੈਨੇਡਾ ਤੋਂ ਦੋ ਦਿਨ ਪਹਿਲਾਂ ਆਇਆ ਇਸੇ ਮੰਤਵ ਵਾਸਤੇ, ਤੇ ਇਸ ਤੋਂ ਬ੍ਰੇਕਫਾਸਟ ਤੋਂ ਬਾਅਦ ਅਸੀਂ ਉੱਥੇ ਆਨੰਦ ਕਾਰਜਾਂ ਵਾਸਤੇ ਸਮੂਹਕ ਤੌਰ ਤੇ ਜਾਵਾਂਗੇ। ਇਹ ਸਾਡੀਆਂ ਬੇਟੀਆਂ, ਉੱਥੇ ਇਹਨਾਂ ਦੇ ਜਿਹੜੇ ਹੈਗੇ ਆਨੰਦ ਕਾਰਜ ਕਰਾਵਾਂਗੇ। ਆਫਟਰ ਆਨੰਦ ਕਾਰਜ ਅਸੀਂ ਇੱਥੇ ਢਾਈ ਵਜੇ ਜਿਹੜਾ ਸੰਤਾਂ ਤੋਂ ਸਵਾਮੀ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਸਵਾਮੀ ਆਤਮਾਨੰਦਪੁਰੀ ਜੀ ਸਪੈਸ਼ਲ ਆਏ ਆ ਹਰਿਦੁਆਰ ਤੋਂ ਆਸ਼ੀਰਵਾਦ ਦੇਣ ਵਾਸਤੇ, ਨਾਲ ਬ੍ਰਹਮ ਕੁਮਾਰੀ ਦੀਦੀ, ਦੀਦੀ ਪ੍ਰੇਮ ਲਤਾ ਦੀ, ਸੰਗੀਤਾ ਦੀਦੀ, ਉਹ ਵੀ ਆਉਣਗੀਆਂ, ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇਣਗੀਆਂ। ਅਸੀਂ ਡੋਲੀ ਲੜਕੀਆਂ ਦੀ ਇਉਂ ਤੋਰਾਂਗੇ ਜਿਵੇਂ ਸਾਡੀ ਆਪ ਦੀ ਬੇਟੀ ਦੀ ਅਸੀਂ ਡੋਲੀ ਤੋਰ ਰਹੇ ਹਾਂ। Thank you.
ਤੇ ਇਸਤਰੀ ਧਨ ਵਿੱਚ, ਦਹੇਜ ਦੇ ਵਿੱਚ ਕੀ ਕੁਝ ਜੋੜਿਆਂ ਨੂੰ ਦਿੱਤਾ ਜਾ ਰਿਹਾ?
ਦਹੇਜ ਦੇ ਵਿੱਚ ਸਾਡੀ ਕੋਸ਼ਿਸ਼ ਹੈ, ਜਿਵੇਂ ਕਹਿੰਦਾ ਵੀ ਲੜਕੀ ਵਾਲੇ ਇਹ ਕਹਿੰਦੇ ਹੁੰਦੇ ਆ ਵੀ ਅਸੀਂ ਜੀ ਕੁਝ ਨਹੀਂ ਦੇਣ ਜੋਗੇ, ਪਰ ਫਿਰ ਵੀ ਆਪਦੀ ਹੈਸੀਅਤ ਦੇ ਮੁਤਾਬਕ ਮਾੜਾ ਮੋਟਾ ਜਿੰਨਾ ਕੁਝ ਆਪਦਾ ਤਿਲ ਫੁੱਲ ਦੇ ਸਕਦੇ ਸੀ, ਉਹ ਉਹਨਾਂ ਨੂੰ ਜ਼ਰੂਰ ਦੇ ਕੇ ਤੋਰ ਰਹੇ ਹਾਂ ਅਸੀਂ।